ਦੇਰ ਰਾਤ ਮਾਨਸਾ ਦੇ ਵਿੱਚ ਡਿੱਗੀ ਪਾਕਿਸਤਾਨ ਵੱਲੋਂ ਭੇਜੀ ਡਰੋਨ ਮਿਸਾਈਲ। ਲਗਾਤਾਰ ਤਿੰਨ ਦਿਨਾਂ ਤੋਂ ਪਾਕਿਸਤਾਨ ਵੱਲੋਂ ਭਾਰਤ ਦੇ ਵਿੱਚ ਵੱਖ-ਵੱਖ ਇਲਾਕਿਆਂ 'ਚ ਡਰੋਨ ਅਟੈਕ ਕੀਤਾ ਜਾ ਰਿਹਾ ਹੈ ਅਤੇ ਭਾਰਤ ਵੱਲੋਂ ਉਹਨਾਂ ਨੂੰ ਆਕਾਸ਼ ਦੇ ਵਿੱਚ ਹੀ ਡਿਫਿਊਜ਼ ਕਰ ਦਿੱਤਾ ਜਾ ਰਿਹਾ ਹੈ, ਪਰ ਕੁਝ ਥਾਵਾਂ ਦੇ ਉੱਪਰ ਉਹਨਾਂ ਦੇ ਡਿਫਿਊਜ਼ ਮਿਸਾਈਲਸ ਦੇ ਟੁਕੜੇ ਡਿੱਗ ਰਹੇ ਹਨ, ਜਿਸ ਕਰਕੇ ਜ਼ੋਰਦਾਰ ਧਮਾਕੇ ਹੁੰਦੇ ਪਏ ਨੇ। ਤੇ ਅੱਜ ਸਵੇਰੇ ਤੜਕੇ ਮਾਨਸਾ ਦੇ ਇੱਕ ਪਿੰਡ 'ਚ ਵੀ ਲੋਕਾਂ ਨੂੰ ਜ਼ੋਰਦਾਰ ਧਮਾਕੇ ਸੁਣਾਈ ਦਿੱਤੇ। ਉਸ ਵੇਲੇ ਸਬਜ਼ੀ ਦਾ ਇੱਕ ਆੜ੍ਹਤੀ ਦੂਜੇ ਪਿੰਡ ਸਬਜ਼ੀ ਖਰੀਦਣ ਜਾ ਰਿਹਾ ਸੀ ਤੇ ਉਸ ਦੇ ਵੱਲੋਂ ਸਾਰੇ ਮੰਜ਼ਰ ਨੂੰ ਵੇਖਿਆ ਗਿਆ ਤੇ ਉਸ ਨੇ ਮੀਡੀਆ ਦੇ ਨਾਲ ਉਸ ਹੱਡ ਬੀਤੀ ਨੂੰ ਬਿਆਨ ਕੀਤਾ ਕਿ ਆਖਿਰ ਉਸ ਨੇ ਸਵੇਰ ਸਾਰ ਤੜਕੇ ਨੂੰ ਦੇਖਿਆ ਕੀ ਹੈ, ਆਖਿਰ ਉਹ ਧਮਾਕਾ ਕਿਵੇਂ ਦਾ ਸੀ, ਕਿੰਨਾ ਭਿਆਨਕ ਸੀ।
ਇਹ ਸਰ ਮੈਂ ਨਾ ਜੋ ਰਾਤ ਦੋ ਵੱਜ ਕੇ ਬਾਰਾਂ ਮਿੰਟਾਂ ਤੇ ਅਸੀਂ ਸਬਜ਼ੀ ਲੈ ਕੇ ਜਾਂਦੇ ਹਾਂ ਬੁਢਲਾਡਾ ਮੰਡੀ, ਤੇ ਮੈਂ ਉੱਠਿਆ ਤਾਂ ਮੈਨੂੰ ਇੱਕ ਗੂੰਜ ਦੀ ਲੱਗੀ ਵੀ ਜਿਵੇਂ ਪਿੰਡ ਦੇ ਉੱਤੇ ਕੋਈ ਗੂੰਜ ਜੀ ਪੈ ਰਹੀ ਹੈ। ਤਾਂ ਉਸ ਤੋਂ ਦੋ ਕ ਮਤਲਬ ਆਪਾਂ ਦਸ ਕੁ ਘੰਟਿਆਂ ਬਾਅਦ ਹੀ ਉਹ ਖੇਤਾਂ ਦੇ ਵਿੱਚ ਜੋ ਡਿੱਗਿਆ, ਜੋ ਵੀ ਸੀ ਉਹ ਮਝੈਲ ਸੀ ਜਾਂ ਕੁਝ ਵੀ ਸੀ, ਤਾਂ ਉਸੇ ਟਾਈਮ ਅਸੀਂ ਖੇਤਾਂ ਦੇ ਵਿੱਚ ਗਏ। ਉਹ ਵਾਹਣ ਜੋ ਜਿਹੜੇ ਦੇ ਵਿੱਚ ਡਿੱਗਿਆ, ਉਹ ਵਾਹਣ ਮੇਰੇ ਕੋਲ ਠੇਕੇ ਤੇ ਹੈ। ਅਵਤਾਰ ਸਿੰਘ ਪੁੱਤਰ ਮੱਘਰ ਸਿੰਘ ਮਲ ਸਿੰਘ ਵਾਲਾ, ਉਹਨਾਂ ਦਾ ਵਾਹਣ ਮੇਰੇ ਕੋਲ ਠੇਕੇ ਤੇ ਹੈ। ਤਾਂ ਜਦੋਂ ਅਸੀਂ ਗਏ ਗਾਹਾਂ, ਜੋ ਮੇਰੇ ਦੋ ਕਿੱਲੇ ਉੱਥੇ ਪਰਾਲੀ ਰਹਿੰਦੀ ਸੀ ਤੂੜੀ ਬਣਾਉਣ ਵਾਲੀ, ਉਹਨੂੰ ਅੱਗ ਲੱਗ ਗਈ। ਉਹ ਅੱਗ ਲੱਗਣ ਤੋਂ ਸਾਨੂੰ ਪਤਾ ਲੱਗਿਆ ਵੀ ਇਸ ਜਗ੍ਹਾ ਦੇ ਵਿੱਚ ਡਿੱਗਿਆ। ਤਾਂ ਜਦੋਂ ਅਸੀਂ ਗਾਹਾਂ ਗਏ ਤਾਂ ਉੱਥੇ ਬਹੁਤ ਵੱਡਾ ਡੂੰਘਾ ਟੋਆ ਪੱਟਿਆ ਪਿਆ ਸੀ, ਧੂੰਆਂ ਰੋਲ ਹੋ ਰਿਹਾ ਸੀ। ਤਾਂ ਮੌਕੇ ਤੇ ਪਿੰਡ ਵਾਲੇ ਬਹੁਤ ਮ, ਸਾਰਾ ਨਗਰ ਵਾਂਗੂ ਪਹੁੰਚ ਗਿਆ, ਪ੍ਰਸ਼ਾਸਨ ਵੀ ਪਹੁੰਚ ਗਿਆ। ਤਾਂ ਉਦੋਂ ਬਾਅਦ 'ਚ ਅਸੀਂ ਲਵੇ ਲਾਉਣੇ ਦੇਖਿਆ ਤਾਂ ਬਹੁਤ ਹੀ ਦੂਰ ਦੂਰ ਤੱਕ ਦੇ ਟੁਕੜੇ ਡਿੱਗੇ ਪਏ ਸੀਗੇ। ਤਾਂ ਹੁਣ ਦਿਨੇ ਪਤਾ ਲੱਗਿਆ ਜੀ ਬਹੁਤ ਲੰਮਾ ਦੂਰ ਤੱਕ ਡਿੱਗਿਆ ਪਿਆ, ਬਹੁਤ ਵੱਡਾ ਸਿਸਟਮ ਸੀ ਇਹਦਾ ਜੀ।
ਸਰ, ਰਾਤ ਦੇ ਅ, ਸਵਾ ਕੁ ਦੋ ਦਾ ਟਾਈਮ ਸੀਗਾ। ਮੈਨੂੰ ਕਾਲ ਆਈ ਇੱਕ, ਬ- ਪਹਿਲਾਂ ਖੜਕਾ ਸੁਣਿਆ, ਮਤਲਬ ਵੀ ਬਲਾਸਟ ਬਹੁਤ ਵੱਡਾ ਹੋਇਆ। ਇੱਕ ਇੱਥੋਂ ਕਾਲ ਆਈ, ਮੇਰੇ ਪਿੰਡ ਦਾ ਹੀ ਬੰਦਾ ਸੀਗਾ, ਨੇੜੇ ਸੈਂਟਰ ਹੈ ਦਾਣਾ ਮੰਡੀ ਆ, ਉਹਨਾਂ ਦਾ ਫੋਨ ਆਇਆ ਵੀ ਐਂ ਕਰਕੇ ਬਲਾਸਟ ਹੋਇਆ, ਵੀ ਬਹੁਤ ਜ਼ਿਆਦਾ ਖੜਕਾ ਹੋਇਆ, ਦੋ ਤਿੰਨ ਜਗ੍ਹਾ ਅੱਗ ਲੱਗੀ ਆ। ਤੇ ਇੰਨੇ ਨੂੰ ਸਾਰਾ ਖੜਕਾ ਸੁਣ ਕੇ ਸਾਰਾ ਪਿੰਡ ਉੱਠ ਕੇ ਆ ਗਿਆ। ਸੱਚਮੁੱਚ ਉਹਨਾਂ ਨੇ ਵੇਖਿਆ ਜਦੋਂ ਬਲਾਸਟ ਹੋਇਆ ਹੋਇਆ ਸੀਗਾ ਤੇ ਚਾਰ ਪੰਜ ਫੁੱਟ ਡੂੰਘਾ ਟੋਆ ਪੱਟਿਆ ਹੋਇਆ, ਜਿਹੜੀ ਚੀਜ਼ ਉੱਥੇ ਜਿਹੜੀ ਡਿੱਗੀ ਹੈ।
ਕੋਈ ਜਾਨੀ ਜਾਂ ਕੋਈ ਚੀਜ਼ ਹੋਰ ਤਰ੍ਹਾਂ ਦਾ ਨੁਕਸਾਨ ਇਹਦੇ ਵਿੱਚ?
ਨਹੀਂ, ਇਸ ਤਰ੍ਹਾਂ ਦਾ ਕੋਈ ਨੁਕਸਾਨ ਨਹੀਂ ਹੋਇਆ ਜੀ ਪਿੰਡ ਦਾ ਬਹੁਤ।
ਪਿੰਡ ਵਾਸੀਆਂ ਨੂੰ ਕੀ ਅਪੀਲ ਕਰਦੇ ਹੋ ਜਿਹੜਾ?
ਪਿੰਡ ਵਾਸੀਆਂ ਨੂੰ ਅ, ਅਪੀਲ ਇਹੀ ਆ ਵੀ ਅ, ਮਤਲਬ ਜਿਵੇਂ ਪ੍ਰਸ਼ਾਸਨ ਕਹਿ ਰਿਹਾ, ਉਹਨਾਂ ਦੇ ਜੋ ਅ, ਮਤਲਬ ਦੱਸ ਰਿਹਾ, ਉਹ ਦੱਸੇ ਮੁਤਾਬਕ ਚੱਲਣਾ ਚਾਹੀਦਾ। ਜਿਵੇਂ ਲਾਈਟਾਂ ਬੰਦ ਕਰਕੇ ਰੱਖੋ ਤੇ ਇਸੇ ਚੀਜ਼ ਨਾਲ ਬਚਾਅ, ਜਿਵੇਂ ਪ੍ਰਸ਼ਾਸਨ ਸਮਝਾ ਰਿਹਾ ਉਸੇ ਮੁਤਾਬਕ ਚੱਲਣਾ ਚਾਹੀਦਾ ਜੀ।